ਆਪ ਵਿਧਾਇਕਾ Baljinder Kaur ਅਤੇ ਸੁਖਰਾਜ ਬੱਲ ਦੀ ਵਿਆਹ ਦੀ ਪਾਰਟੀ ਵਿੱਚ ਸ਼ਾਮਲ ਹੋਣ ਲਈ ਵੱਖ-ਵੱਖ ਰਾਜਨੀਤਿਕ ਆਗੂ Amritsar ਪਹੁੰਚੇ, ਜਿਸ ਵਿੱਚ ਸੁਖਬੀਰ ਬਾਦਲ, Arvind Kejriwal ਅਤੇ Bhagwant Mann ਅਤੇ ਹੋਰ ਵੀ ਨੇਤਾ ਸ਼ਾਮਿਲ ਹੋਏ। ਇਸ ਮੌਕੇ ਮੀਡੀਆ ਨਾਲ ਰੂਬਰੂ ਹੁੰਦਿਆਂ ਸੰਗਰੂਰ ਤੋਂ ਸਾਂਸਦ Bhagwant Mann ਨੇ ਬਜਟ ਸੈਸ਼ਨ 'ਚ ਨਵਜੋਤ ਸਿੰਘ ਸਿੱਧੂ ਅਤੇ ਮਜੀਠੀਆ ਦੀ ਆਪਸ 'ਚ ਹੋਈ ਬਹਿਸਬਾਜ਼ੀ ਤੇ ਬੋਲਦਿਆਂ ਕਿਹਾ ਕਿ ਕਾਂਗਰਸ ਸਰਕਾਰ ਦੇ ਆਪਣੇ ਮੰਤਰੀ ਹੀ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਨਤਾਂ ਪਾ ਰਹੇ ਹਨ, ਜਿਸ ਤੋਂ ਸਾਬਤ ਹੁੰਦਾ ਹੈ ਕਿ ਆਪਸ ਵਿੱਚ ਮਿਲੇ ਹੋਏ ਹਨ।
ਕੱਲ ਮੈਂ ਵਿਧਾਨ ਸਭਾ ਦੇ ਵਿੱਚ ਮੌਜੂਦ ਸੀ, ਮੈਂ ਗਵਰਨਰ ਗੈਲਰੀ ਦੇ ਵਿੱਚ ਬੈਠਾ ਸੀ, ਮੈਂ ਬਜਟ ਦੀ ਕਾਰਵਾਈ ਦੇਖਣ ਗਿਆ ਸੀ ਤੇ ਉੱਥੇ ਜਿਸ ਕਿਸਮ ਦਾ ਉੱਥੇ ਸ਼ੋਰ ਸ਼ਰਾਬਾ ਹੋਇਆ ਔਰ ਉਸ ਤੋਂ ਬਾਅਦ ਜੋ ਕਾਂਗਰਸ ਦੇ ਜਿਹੜੇ ਮਿਨਿਸਟਰ ਨੇ, ਜਿਨ੍ਹਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ, ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਨੇ ਜੋ ਕੈਪਟਨ ਸਾਹਿਬ ਨੂੰ ਉੱਥੇ ਹਾਊਸ ਦੇ ਵਿੱਚ ਲਾਹਨਤਾਂ ਪਾਈਆਂ, ਇੱਥੋਂ ਤੱਕ ਕਿਹਾ ਕਿ ਸਾਡੀ ਵੀ ਸਰਕਾਰ ਨਿਕੰਮੀ ਹੈ, ਸਾਡੀ ਵੀ ਸਰਕਾਰ ਹੈ ਜਿਹੜੀ ਇਹਦੇ ਨਾਲ ਮਿਲੀ ਹੋਈ ਹੈ, ਪੁਲਿਸ ਨਾਲ ਮਿਲੀ ਹੋਈ ਹੈ, ਤੇ ਜੇ ਕਿਤੇ ਇਹਨੂੰ ਮਜੀਠੀਏ ਨੂੰ ਅੰਦਰ ਕੀਤਾ ਹੁੰਦਾ ਤਾਂ ਇੱਥੇ ਇਹਦੀ ਹਿੰਮਤ ਨਹੀਂ ਸੀ ਇਸ ਤਰ੍ਹਾਂ ਦੇਸ਼ ਭਗਤੀ ਦੇ ਸਰਟੀਫਿਕੇਟ ਵੰਡਣ ਦੀ ਕਿਸੇ ਨੂੰ। ਸੋ ਇੱਥੋਂ ਹੀ ਸਿੱਧ ਹੋ ਗਿਆ ਕਿ ਹਾਊਸ ਦੇ ਵਿੱਚ ਇਹ ਹੁਣ ਸਾਬਤ ਹੋ ਗਿਆ, ਉਹਦੇ ਆਪਦੇ ਮਿਨਿਸਟਰਾਂ ਨੇ, ਕੈਪਟਨ ਸਾਹਿਬ ਦੇ ਆਪਦੇ ਮਿਨਿਸਟਰਾਂ ਨੇ ਇਹ ਸਾਬਤ ਕਰਤਾ ਕਿ ਦੋਨੇ ਮਿਲੇ ਹੋਏ ਨੇ, ਆਪਸ ਚ ਰਲੇ ਹੋਏ ਨੇ, ਇਸ ਤਾਂ ਕਦੋਂ ਦੇ ਰੌਲਾ ਪਾਉਂਦੇ ਆ, ਹੁਣ ਤਾਂ ਇਹ ਗੱਲ ਸਾਬਤ ਹੋ ਗਈ ਹਾਊਸ ਦੇ ਵਿੱਚ। ਸੋ ਇਸ ਕਰਕੇ ਜਿਹੜੀ ਕਈ ਸਾਲਾਂ ਤੋਂ ਅਸੀਂ ਇਹ ਗੱਲ ਕਹਿੰਦੇ ਆ ਰਹੇ ਸੀ, ਉਹ ਹੁਣ ਸਾਬਤ ਹੋ ਚੁੱਕੀ ਹੈ ਕਿ ਆਪਸ ਚ ਮਿਲੇ ਹੋਏ ਨੇ। ਇਸੇ ਕਰਕੇ ਈਡੀ ਦੀ ਰਿਪੋਰਟ ਜਿਹੜੀ ਹੈ ਹਰਪ੍ਰੀਤ ਸਿੰਘ ਸਿੱਧੂ ਵਾਲੀ, ਉਹਨੂੰ ਜੇ ਜਨਤਕ ਕੀਤਾ ਹੁੰਦਾ ਜਾਂ ਉਹ ਤੇ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਇਹ ਕਾਂਗਰਸ ਨੂੰ ਇਹ ਦਿਨ ਦੇਖਣੇ ਨਹੀਂ ਪੈ ਰਹੇ ਸੀ ਪੈਣੇ ਸੀ ਕਿ ਉਹਨਾਂ ਦੇ ਜਿਹੜੇ ਆਪਦੇ ਮਿਨਿਸਟਰ ਉਹ ਮਿੰਨਤਾਂ ਕਰਦੇ ਫਿਰਦੇ ਆ।
ਉੱਥੇ ਦੂਜੇ ਪਾਸੇ Arvind Kejriwal ਨੇ ਵੀ ਸਿੱਧੂ ਅਤੇ ਮਜੀਠੀਆ ਦੀ ਬਹਿਸ ਤੇ ਆਪਣੇ ਵਿਚਾਰ ਪੇਸ਼ ਕੀਤੇ। ਉਹਨਾਂ ਕਿਹਾ ਕਿ Punjab ਸਰਕਾਰ ਦੇ ਆਪਣੇ ਮੰਤਰੀ ਸੁਖਜਿੰਦਰ ਰੰਧਾਵਾ ਦਾ ਇਹ ਕਹਿਣਾ ਹੈ ਕਿ ਕਾਂਗਰਸ ਦੀ ਸਰਕਾਰ ਹੁੰਦਿਆਂ ਵੀ ਬਿਕਰਮ ਮਜੀਠੀਆ ਤੇ ਕਾਰਵਾਈ ਨਹੀਂ ਕਰ ਪਾ ਰਹੀ, ਇਹ ਸਰਕਾਰ ਦੀ ਨਾਲਾਇਕੀ ਹੈ।
मुझे लगता है जो बयान सिद्धू साहब ने दिया है उससे पूरे देश के लोगों की भावनाएं आहत हुई हैं। ऐसे वक्त में जबकि पूरा देश चाहता है कि पाकिस्तान के खिलाफ सख्त कार्रवाई की जाए और हमारे इकतालीस जवानों को आ, पाकिस्तान ने इस तरह से आतंकवादी हमले में आ, उनको मरवा दिया, तो नवजोत सिंह सिद्धू जी का की दोस्ती है इमरान खान से, अपनी दोस्ती को उन्होंने ऊपर रखा और देश को वो भूल गए। ये बात सही नहीं है, सब लोग उनके बयान से आहत हैं।
ਸੁਖਬੀਰ ਬਾਦਲ ਨੇ ਕਿਹਾ ਕਿ ਬਜਟ ਆਮ ਲੋਕਾਂ ਦੇ ਹਿੱਤ ਵਿੱਚ ਨਹੀਂ ਹੈ। ਚੋਣਾਂ ਕਰਕੇ ਪੈਟਰੋਲ ਅਤੇ ਡੀਜ਼ਲ ਤੋਂ ਵੈਟ ਘਟਾਇਆ ਗਿਆ।
ਜਿਹੜਾ ਬਜਟ ਪੇਸ਼ ਕੀਤਾ ਹੈ ਖਜ਼ਾਨਾ ਮੰਤਰੀ ਨੇ ਜਿਵੇਂ ਇਹਨਾਂ ਨੇ ਅਸੈਂਬਲੀ ਦਾ ਮੈਨੀਫੈਸਟੋ ਪੇਸ਼ ਕੀਤਾ ਸੀ, ਘਰ ਘਰ ਨੌਕਰੀ, ਸਾਰੇ ਕਿਸਾਨਾਂ ਦਾ ਕਰਜ਼ਾ ਮਾਫ, ਉਵੇਂ ਹੀ ਇਹਨਾਂ ਬਜਟ ਪੇਸ਼ ਕੀਤਾ। ਆ ਜਿਹੜਾ ਪੰਜ ਰੁਪਏ ਪੈਟਰੋਲ ਜਾਂ ਡੀਜ਼ਲ ਦਾ ਘਟਾਇਆ ਹੈ, ਆ ਸੈਂਟ ਸਾਰੀ ਸਟੇਟਾਂ ਨੇ ਸੱਤ ਅੱਠ ਮਹੀਨੇ ਪਹਿਲੇ ਘਟਾਤਾ ਸੀ, ਕੱਲੀ ਸੂਬਾ Punjab ਸੀ ਜਿਹਨੇ ਨਹੀਂ ਘਟਾਇਆ ਸੀ। ਮੈਨੂੰ ਲੱਗਦਾ ਜਿਹੜਾ ਇੰਨੇ ਸਾਲ ਇਹਨਾਂ ਟੈਕਸ ਇੰਨਾ ਵਧਾ ਕੇ ਰੱਖਿਆ, ਇਹਨੂੰ ਵਾਪਸ ਕਰਨਾ ਚਾਹੀਦਾ ਰਿਫੰਡ।
ਆਪ ਵਿਧਾਇਕਾ Baljinder Kaur ਤੇ ਸੁਖਰਾਜ ਬੱਲ ਦੇ ਵਿਆਹ ਦੀ ਪਾਰਟੀ ਵਿੱਚ ਸ਼ਾਮਿਲ ਹੋਣ ਲਈ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਦੇ ਨੇਤਾ Amritsar ਪੁੱਜੇ, ਜਿਸ ਵਿੱਚ ਸ਼ਾਮਿਲ ਹੋਣ ਲਈ ਸੁਖਬੀਰ ਬਾਦਲ, Arvind Kejriwal ਅਤੇ Bhagwant Mann ਅਤੇ ਹੋਰ ਨੇਤਾ ਵੀ ਸ਼ਾਮਿਲ ਹੋਏ। Jagbani ਟੀਵੀ ਚੰਡੀਗੜ੍ਹ ਲਈ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ।